ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ, ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ। ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਅਸੀਂ।
ਪਰਿਵਾਰਾਂ ਦੇ ਵੱਲੋਂ ਥੋੜਾ ਸ਼ਿਕਵਾ ਕੀਤਾ ਜਾਂਦਾ, ਬਾਕੀ ਸਰਕਾਰਾਂ ਵੱਲੋਂ ਬੜੇ ਐਫਰਟ ਕੀਤੇ ਜਾ ਰਹੇ ਨੇ ਖਿਡਾਰੀਆਂ ਨੂੰ, ਪਰ ਪੰਜਾਬ ਦੀ ਸਰਕਾਰ ਵੱਲੋਂ
ਬਿਲਕੁਲ ਘੱਟ ਹੈ। ਇਸ ਗੱਲ ਦੀ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਦੇ ਬਰਾਬਰ ਤੁਸੀਂ ਪੈਸੇ ਦਿਓ। ਪਿਛਲੀ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ, ਉਦੋਂ ਵੀ 1 ਕਰੋੜ ਰੁਪਇਆ ਪਹਿਲਾਂ ਅਨਾਉਂਸ ਕੀਤਾ ਸੀ, ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ, 2-2 ਕਰੋੜ ਰੁਪਇਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ। 2 ਕਰੋੜ ਤੇ 1 ਲੱਖ ਰੁਪਇਆ ਉਦੋਂ ਜਿਹੜਾ ਸੀ, ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕੁਐਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ। ਤੇ ਹੁਣ ਵੀ ਰਿਕੁਐਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੀ ਹਰਿਆਣਾ ਦੇ ਰਿਹਾ, ਉਹਦੇ ਨਾਲ ਵੱਧ ਰੱਖੋ, ਕਿਉਂਕਿ ਦੇਖੋ ਅਖੀਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ। ਜਿੰਨਾ ਚਿਰ ਕਿਸੇ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ, ਉਹ ਧਿਆਨ ਨਹੀਂ ਦੇ ਪਾਊਗਾ। ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੇ ਵੀ ਸੀ, ਖੇਡਦੇ ਸੀ, ਹੁਣ ਗਾਂਹ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ, ਖਰਚੇ ਵੱਧ ਜਾਂਦੇ ਆ, ਸੋ ਸਰਕਾਰ ਉਹਨਾਂ ਦੀ ਮਦਦ ਕਰੇ। ਤੇ ਮੋਸਟਲੀ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਚੋਂ ਨਹੀਂ ਗਏ, ਉਹ ਮਿਹਨਤ ਕਰਕੇ ਹੇਠਲੇ ਘਰਾਂ ਚੋਂ ਤਾਂ ਗਏ ਨੇ। ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਦੇਣ। ਮੈਂ NRI ਭਰਾਵਾਂ ਨੂੰ ਕਹੂੰ, ਜਿਹੜੇ ਵੱਡੇ ਅਦਾਰੇ ਨੇ ਪੰਜਾਬ ਦੇ, ਉਹ ਵੀ ਖੁੱਲ੍ਹ ਕੇ ਮਦਦ ਕਰਨ ਉਹਨਾਂ ਦੀ।
ਪੰਜਾਬ ਦੇ ਕਈ ਸਟੇਡੀਅਮ ਹੈਗੇ ਨੇ ਪਿੰਡਾਂ ਦੇ ਜਿਹੜੇ ਕਿ ਕਾਫੀ ਖਸਤਾ ਹਾਲਤ ਦੇ ਵਿੱਚ ਹੈਗੇ ਨੇ ਤੇ ਉੱਥੇ ਪ੍ਰੈਕਟਿਸ ਨਹੀਂ ਹੁੰਦੀ ਜਿਹੜੇ ਪਿੰਡਾਂ ਦੇ ਖਿਡਾਰੀ।
ਬਿਲਕੁਲ, ਅਸੀਂ ਹੁਣ ਗਾਂਹ ਧਿਆਨ ਦੇਵਾਂਗੇ। ਮੈਂ ਤੇ ਆ ਹੁਣੇ ਓਲੰਪੀਅਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ, ਭਾਜੀ ਪ੍ਰਗਟ ਸੀ, ਬਲਵਿੰਦਰ ਹੋਣੀ, ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਐਸਟ੍ਰੋਟਰਫ ਜਿਹੜੀ ਹੈ MP lead ਤੋਂ ਮੈਕਸਿਮਮ ਲਾ ਕੇ ਦੇਵਾਂਗੇ।